ਇੱਕ ਵਾਰ ਗੁਰੂ ਪਾਤਸ਼ਾਹ ਭਾਈ ਨੰਦ ਲਾਲ ਜੀ ਸਮੇਤ ਹੋਰ ਸਿੱਖਾਂ ਦੇ ਨਦੀ ਦੇ ਕਿਨਾਰੇ ਤੁਰੇ ਜਾ ਰਹੇ ਸਨ। ਤੁਰਦਿਆਂ ਤੁਰਦਿਆਂ ਗੁਰੂ ਸਾਹਿਬ ਨੇ ਇੱਕ ਪੱਥਰ ਚੁੱਕਿਆ ਤੇ ਪਾਣੀ ਵਿੱਚ ਸੁੱਟ ਦਿੱਤਾ ਤੇ ਸਿੰਘਾਂ ਨੂੰ ਪੁੱਛਿਆ ਕਿ ਪੱਥਰ ਕਿਉਂ ਡੁੱਬ ਗਿਆ? ਸਿੰਘਾਂ ਨੇ ਜਵਾਬ ਦਿੱਤਾ ਕਿ ਪਾਤਸ਼ਾਹ, ਪੱਥਰ ਭਾਰਾ ਹੁੰਦਾ, ਉਹ ਨਦੀ ਵਿੱਚ ਤੈਰ ਨਹੀਂ ਸਕਦਾ, ਇਸ ਕਰਕੇ ਡੁੱਬ ਗਿਆ। ਥੋੜ੍ਹੀ ਹੋਰ ਅੱਗੇ ਜਾ ਕੇ ਗੁਰੂ ਸਾਹਿਬ ਨੇ ਫਿਰ ਇੱਕ ਪੱਥਰ ਚੁੱਕਿਆ ਤੇ ਨਦੀ ਵਿੱਚ ਸੁੱਟਿਆ, ਪੱਥਰ ਉਹ ਵੀ ਡੁੱਬ ਗਿਆ। ਤਾਂ ਗੁਰੂ ਸਾਹਿਬ ਨੇ ਫਿਰ ਸਿੱਖਾਂ ਨੂੰ ਪੁੱਛਿਆ ਕਿ ਪੱਥਰ ਕਿਉਂ ਡੁੱਬ ਗਿਆ? ਤਾਂ ਫਿਰ ਸਿੱਖਾਂ ਨੇ ਕਿਹਾ ਕਿ ਪਾਤਸ਼ਾਹ, ਪੱਥਰ ਨਹੀਂ ਤੈਰਦਾ ਹੁੰਦਾ ਪਾਣੀ ਵਿੱਚ, ਵਜਨਦਾਰ ਹੋਣ ਕਰਕੇ ਪੱਥਰ ਡੁੱਬ ਗਿਆ। ਤਾਂ ਥੋੜ੍ਹੀ ਹੋਰ ਅੱਗੇ ਜਾ ਕੇ ਗੁਰੂ ਸਾਹਿਬ ਨੇ ਫਿਰ ਪੱਥਰ ਚੁੱਕਿਆ ਤੇ ਪਾਣੀ 'ਚ ਸੁੱਟ ਦਿੱਤਾ। ਤਾਂ ਸਿੱਖਾਂ ਨੇ ਫਿਰ ਖਿੱਝ ਕੇ ਕਿਹਾ ਕਿ ਪਾਤਸ਼ਾਹ, ਪੱਥਰ ਕਦੇ ਪਾਣੀ 'ਚ ਨਹੀਂ ਤੈਰਦਾ ਹੁੰਦਾ, ਤੁਸੀਂ ਵਾਰ-ਵਾਰ ਕਿਉਂ ਇੱਕੋ ਪ੍ਰਸ਼ਨ ਕਰਦੇ ਹੋ? ਤਾਂ ਇਸ ਵਾਰ ਗੁਰੂ ਸਾਹਿਬ ਨੇ ਭਾਈ ਨੰਦ ਲਾਲ ਜੀ ਨੂੰ ਸਵਾਲ ਕੀਤਾ ਕਿ ਨੰਦ ਲਾਲ, ਤੂੰ ਦੱਸ ਪੱਥਰ ਕਿਉਂ ਡੁੱਬ ਗਿਆ? ਭਾਈ ਨੰਦ ਲਾਲ ਜੀ ਚੁੱਪ ਗੰਭੀਰ ਹੋ ਗਏ। ਤਾਂ ਗੁਰੂ ਪਾਤਸ਼ਾਹ ਨੇ ਕਿਹਾ ਕਿ ਨੰਦ ਲਾਲ ਜੀ, ਤੁਸੀਂ ਦੱਸੋ ਪੱਥਰ ਕਿਉਂ ਡੁੱਬਿਆ? ਤਾਂ ਭਾਈ ਨੰਦ ਲਾਲ ਜੀ ਨੇ ਜਵਾਬ ਦਿੱਤਾ ਕਿ ਪਾਤਸ਼ਾਹ, ਮੈਨੂੰ ਨਹੀਂ ਪਤਾ ਪੱਥਰ ਭਾਰਾ ਹੁੰਦਾ ਕਿ ਹੌਲਾ ਹੁੰਦਾ, ਮੈਨੂੰ ਨਹੀਂ ਪਤਾ ਨਦੀ ਦੇ ਵਿੱਚ ਪਾਣੀ ਦੇ ਵਿੱਚ ਕੀ ਚੀਜ਼ ਤੈਰ ਸਕਦੀ ਹੈ, ਕੀ ਡੁੱਬਦੀ ਹੈ। ਮੈਨੂੰ ਇੰਨਾ ਪਤਾ ਪਾਤਸ਼ਾਹ, ਜਿਹੜਾ ਵੀ ਤੁਹਾਡੇ ਹੱਥੋਂ ਨਿਕਲ ਗਿਆ, ਸਮਝੋ ਉਹ ਡੁੱਬ ਗਿਆ।